ਜਿਵੇਂ ਪਿਛਲੀਆਂ ਦੋ ਰੈਲੀਆਂ ਦੇ ਵਿੱਚ ਲੋਕਾਂ ਦਾ ਜੋਸ਼ ਦੇਖਿਆ ਗਿਆ ਹੈ, ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਲਈ ਸਰਦਾਰ SukhbirSinghBadal ਦੇ ਹੱਕ 'ਚ ਨਾਅਰਾ ਮਾਰਿਆ ਹੈ। ਅੱਜ ਵਾਲੀ ਰੈਲੀ ਨੇ ਵੀ ਇਤਿਹਾਸ ਰਚ ਕੇ ਇੱਕ ਜੀਰੇ 'ਚ ਮੈਸੇਜ। SukhbirSinghBadal ਜੀ ਨੇ ਇੱਕੋ ਗੱਲ ਕਰੀ ਹੈ ਕਿ shiromaniakalidal ਨੇ ਪੰਜਾਬ ਦੇ ਵਿਕਾਸ ਦੀ ਗੱਲ ਕਰੀ ਹੈ, ਪੰਜਾਬ ਦੇ ਰਾਖੀ ਬਣਨ ਦੀ ਗੱਲ ਕਰੀ ਹੈ ਕਿ ਜਿਹੜੇ ਪੁਰਾਣੇ ਕੰਮ ਚੱਲਦੇ ਸੀ shiromaniakalidal ਦੀ ਸਰਕਾਰ ਦੇ ਵਿੱਚ ਉਹ ਵੀ, ਤੇ ਜਿਹੜੇ ਹਲਕਿਆਂ ਦੇ ਵਿੱਚ ਹੋਰ ਵੀ ਕੰਮ ਹੋਣ ਲਈ ਲੋੜ ਹੈ, ਡਿਵੈਲਪਮੈਂਟ ਦੀ ਲੋੜ ਹੈ, ਉਹ ਅਸੀਂ ਆਉਣ ਵਾਲੀ ਆਪਦੀ ਸਰਕਾਰ ਦੇ ਵਿੱਚ ਕਰਾਂਗੇ।
2027 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਸਿਆਸੀ ਮੈਦਾਨ ਹੌਲੇ-ਹੌਲੇ ਭਖਣਾ ਸ਼ੁਰੂ ਹੋ ਚੁੱਕਿਆ ਹੈ। ਇਸੇ ਮੰਤਵ ਦੇ ਨਾਲ shiromaniakalidal ਵੱਲੋਂ ਪੰਜਾਬ ਬਚਾਓ ਯਾਤਰਾ ਆਰੰਭ ਕੀਤੀ ਗਈ, ਜਿਸ ਦੀ ਸ਼ੁਰੂਆਤ 17 ਫਰਵਰੀ ਨੂੰ ਕਾਦੀਆਂ ਤੋਂ ਕੀਤੀ ਗਈ। ਉਸ ਤੋਂ ਬਾਅਦ ਅਗਲੇ ਦਿਨ ਹਲਕਾ ਖੇਮਕਰਨ, ਜੋ ਕਿ ਭਾਰਤ ਪਾਕਿਸਤਾਨ ਦੇ ਸਰਹੱਦ ਦੇ ਨੇੜੇ ਹੈ, ਉੱਥੇ ਅਮਰਕੋਟ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ ਗਈ। ਤੋਂ ਅੱਜ ਤੀਸਰੇ ਪੜਾਅ ਦੇ ਤਹਿਤ ਮਾਲਵੇ ਦੇ ਜੀਰੇ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਨਾਅਰਾ ਦਿੱਤਾ ਗਿਆ, ਪੰਜਾਬ ਬਚਾਓ, 2027 ਚ SukhbirSinghBadal ਲਿਆਓ, ਪੰਜਾਬ ਦੀ ਤਰੱਕੀ ਮੁੜ ਸ਼ੁਰੂ ਕਰਵਾਓ। ਤੋਂ ਜਨਤਾ ਦੀ ਕਚਹਿਰੀ ਵਿੱਚ ਨਿਤਰਿਆ shiromaniakalidal. ਅਨੇਕਾਂ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਜਨਤਾ ਦੀ ਕਚਹਿਰੀ 'ਚ ਜਿਹੜਾ shiromaniakalidal ਅੱਜ ਲਗਾਤਾਰ 40 ਰੈਲੀਆਂ ਕਰਕੇ ਜਿਹੜਾ ਉਹ ਜਨਤਾ ਦੀ ਕਚਹਿਰੀ 'ਚ ਪਹੁੰਚ ਕਰਨੀ ਹੈ। ਮੁੱਖ ਮੁੱਦੇ ਹੈ 2007 ਤੋਂ 17 ਜਾਂ ਇਸ ਤੋਂ ਪਿਛਲੇ ਸਮੇਂ ਦੌਰਾਨ ਰਹੀ ਹੈ shiromaniakalidal ਦੀ ਸਰਕਾਰਾਂ ਦੌਰਾਨ ਕਰਵਾਇਆ ਗਿਆ ਪੰਜਾਬ ਦਾ ਸਰਬਪੱਖੀ ਵਿਕਾਸ, ਬਣਾਈਆਂ ਗਈਆਂ ਧਾਰਮਿਕ ਯਾਦਗਾਰਾਂ ਜੋ ਆਉਣ ਵਾਲੇ ਭਵਿੱਖ ਦੀ ਪੀੜ੍ਹੀਆਂ ਤੱਕ ਨੂੰ ਸੇਧ ਦਿੰਦੀਆਂ ਰਹਿਣਗੀਆਂ, ਜਾਂ ਫਿਰ ਲੋਕ ਭਲਾਈ ਯੋਜਨਾਵਾਂ, ਆਟਾ ਦਾਲ ਸਕੀਮ, ਸ਼ਗਨ ਸਕੀਮ, ਪੈਨਸ਼ਨ ਸਕੀਮ, ਇਹ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਉਹ ਗਿਣਾਈਆਂ ਜਾ ਰਹੀਆਂ। ਔਰ ਉਸ ਤੋਂ ਬਾਅਦ 2017 ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਸਮੇਂ ਦੌਰਾਨ ਕਾਂਗਰਸ ਤੇ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੀਆਂ ਨਾਕਾਮੀਆਂ ਜਨਤਾ ਦੀ ਕਚਹਿਰੀ ਵਿੱਚ ਰੱਖੀਆਂ ਜਾ ਰਹੀਆਂ, ਕਿਉਂਕਿ ਮੌਜੂਦਾ ਸਰਕਾਰ ਦੀ ਵਾਅਦਾ ਖਿਲਾਫੀ ਨੂੰ ਲੈ ਕੇ ਜਨਤਾ ਵਿੱਚ ਬੇਹੱਦ ਰੋਸ ਹੈ। ਉਹੀ ਰੋਸ ਦੇ ਚਲਦਿਆਂ ਲੋਕ ਚਾਹੇ ਪਿੰਡਾਂ ਵਿੱਚ ਧਮਕਾਏ ਜਾ ਰਹੇ ਹੈ, ਥਾਣੇ ਤੋਂ ਫੋਨ ਕਰਾਏ ਜਾ ਰਹੇ, ਤਾਂ ਵੀ ਇਹਨਾਂ ਰੈਲੀਆਂ ਦੇ ਵਿੱਚ ਬੇਹੱਦ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਕਰ ਰਹੇ ਹੈ, ਆ ਕੇ ਆਪਣੇ ਮਹਿਬੂਬ ਆਗੂਆਂ SukhbirSinghBadal ਅਤੇ ਬਿਕਰਮ ਸਿੰਘ ਮਜੀਠੀਆ ਦੇ ਵਿਚਾਰ ਸੁਣ ਰਹੇ ਹੈ। ਤੋ ਇਹ ਲਗਾਤਾਰ ਅਸੀਂ ਇਹ ਤੀਸਰੀ ਰੈਲੀ ਦੀ ਅੱਜ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜੀਰਾ ਦੀ ਦਾਣਾ ਮੰਡੀ ਦੀ ਤਸਵੀਰਾਂ ਨੇ। ਪ੍ਰੋਗਰਾਮ ਕੀ ਲਿਖਿਆ ਗਿਆ, ਜ਼ਰੂਰ ਅਸੀਂ ਇੱਥੋਂ ਦੇ ਜੋ ਆਗੂ ਨੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਪ੍ਰੋਗਰਾਮ ਕੀ ਲਿਖਿਆ ਗਿਆ, ਕਿੰਨੇ ਵਜੇ ਤੱਕ SukhbirSinghBadal ਜਾਂ ਬਿਕਰਮ ਸਿੰਘ ਮਜੀਠੀਆ ਪਹੁੰਚ ਰਹੇ ਨੇ?
ਦੇਖੋ, ਅੱਜ ਜਿਹੜੀ ਇਹ ਜੀਰੇ ਹਲਕੇ ਦੇ ਵਿੱਚ ਰੈਲੀ ਹੋ ਰਹੀ ਹੈ, ਇਹਦੇ ਵਿੱਚ ਬਹੁਤ ਉਤਸ਼ਾਹ ਹੈ। ਅੱਜ ਆਉਣ ਵਾਲੇ ਹੋਰ ਘੰਟੇ ਡੇਢ ਘੰਟੇ ਤੱਕ ਸਰਦਾਰ SukhbirSinghBadal ਇੱਥੇ ਪਹੁੰਚ ਰਹੇ ਨੇ। ਤੁਸੀਂ ਦੇਖ ਹੀ ਰਹੇ ਹੋ ਕਿੰਨੇ ਉਤਸ਼ਾਹ ਦੇ ਨਾਲ ਪਿੰਡਾਂ ਦੇ ਵਿੱਚੋਂ ਵਰਕਰ ਆ ਰਹੇ ਹੈ। ਤੇ ਖਾਸ ਕਰਕੇ ਮੈਂ ਇਸ ਗੱਲ ਦੀ ਵਧਾਈ ਇਸ ਹਲਕਾ ਇੰਚਾਰਜ ਹੀਰੋ ਸਾਹਿਬ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਹਰ ਪਿੰਡ ਪਿੰਡ ਜਾ ਕੇ ਵਰਕਰਾਂ 'ਚ ਉਤਸ਼ਾਹ ਭਰਿਆ। ਅੱਜ ਵਾਲੀ ਰੈਲੀ ਨੇ ਇੱਕ ਇਤਿਹਾਸ ਰਚਨਾ ਹੈ ਤੇ ਤੁਸੀਂ ਦੇਖੋਗੇ ਜਿਵੇਂ ਪਿਛਲੀਆਂ ਦੋ ਰੈਲੀਆਂ ਦੇ ਵਿੱਚ ਲੋਕਾਂ ਦਾ ਜੋਸ਼ ਦੇਖਿਆ ਗਿਆ ਹੈ, ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਲਈ ਸਰਦਾਰ SukhbirSinghBadal ਦੇ ਹੱਕ 'ਚ ਨਾਅਰਾ ਮਾਰਿਆ ਹੈ। ਅੱਜ ਵਾਲੀ ਰੈਲੀ ਨੇ ਵੀ ਇਤਿਹਾਸ ਰਚ ਕੇ ਇੱਕ ਜੀਰੇ 'ਚ ਮੈਸੇਜ ਦੇਣਾ।
ਭਾਜੀ, ਅਸੀਂ ਕੁਝ ਇਲਾਕੇ ਦੇਖਿਆ, ਜਿਵੇਂ ਵਲਟੋਹਾ ਸਾਹਿਬ ਨੇ ਪਰਸੋਂ ਦੱਸਿਆ ਸੀ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਧਮਕੀਆਂ ਲਾਈਆਂ ਗਈਆਂ, ਸਰਪੰਚਾਂ ਨੂੰ ਥਾਣਿਆਂ ਤੋਂ ਫੋਨ ਕਰਾਏ ਗਏ, ਰੈਲੀਆਂ 'ਚ ਪਹੁੰਚਣ ਤੋਂ ਰੋਕਿਆ ਗਿਆ, ਕੀ ਇੱਥੇ ਵੀ ਕੋਈ ਅਜਿਹਾ ਮਾਹੌਲ ਹੈ?
ਦੇਖੋ, ਇਹ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਇਹੋ ਜਿਹਾ ਮਾਹੌਲ ਬਣਿਆ ਪਿਆ। ਤੁਸੀਂ ਦੇਖ ਰਹੇ ਹੋ ਕਿਵੇਂ ਵਿਆਹਾਂ ਦੇ ਵਿੱਚ ਸਰਪੰਚਾਂ ਨੂੰ, ਕਿਵੇਂ ਹੋਰ ਰਸਤਿਆਂ ਦੇ ਵਿੱਚ ਲੋਕਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ। ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ, ਤੁਸੀਂ ਆਪ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਕਿੰਨੇ ਕਤਲ ਹੋ ਗਏ, ਪਰ ਸਰਕਾਰ ਤਾਂ ਸੁੱਤੀ ਪਈ ਹੈ, ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ। ਇਸੇ ਲਈ Punjab Bachao Rally shiromaniakalidal ਵੱਲੋਂ, ਪ੍ਰਧਾਨ ਜੀ ਵੱਲੋਂ ਰੱਖੀ ਗਈ ਹੈ ਕਿ ਪੰਜਾਬ ਪੰਜਾਬੀਅਤ ਦੀ ਗੱਲ ਕਰੀ ਜਾਵੇ।
ਕੀ ਕੀ ਮੁੱਦੇ ਲੈ ਕੇ ਜਨਤਾ ਦੀ ਕਚਹਿਰੀ 'ਚ ਜਾ ਰਹੇ ਹੋ?
ਦੇਖੋ, ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਆਮ ਸਰਕਾਰ ਲਿਆਵਾਂਗੇ, ਪੰਜਾਬ ਦੀਆਂ ਸੱਥਾਂ ਦੇ ਵਿੱਚੋਂ ਚੱਲਣ ਵਾਲੀ ਸਰਕਾਰ ਲਿਆਵਾਂਗੇ, ਉਹਦੇ ਵਿੱਚ ਇਹ ਪ੍ਰੋਪਰ ਫੇਲ ਹੋ ਗਏ। SukhbirSinghBadal ਜੀ ਨੇ ਇੱਕੋ ਗੱਲ ਕਰੀ ਹੈ ਕਿ shiromaniakalidal ਨੇ ਪੰਜਾਬ ਦੇ ਵਿਕਾਸ ਦੀ ਗੱਲ ਕਰੀ ਹੈ, ਪੰਜਾਬ ਦੇ ਰਾਖੀ ਬਣਨ ਦੀ ਗੱਲ ਕਰੀ ਹੈ। ਅੱਜ ਵੀ ਜੋ ਪੰਜਾਬ ਦੇ ਵਿੱਚ ਪਹਿਲਾਂ ਰੋਜ਼ਗਾਰ ਦੇ ਕੰਮ ਚੱਲਦੇ ਸੀ, ਪੰਜਾਬ ਦੇ ਵਿੱਚ ਨੀਲੇ ਕਾਰਡ ਚੱਲਦੇ ਸੀ, ਪੈਨਸ਼ਨ ਸਕੀਮ ਚੱਲਦੀ ਸੀ, ਨੌਜਵਾਨਾਂ ਨੂੰ ਨੌਕਰੀਆਂ ਲਈ ਸਟੱਡੀ ਦਿੱਤੀ ਜਾਂਦੀ ਸੀ, ਜਿਹੜੇ ਬੱਚੇ ਵਧੀਆ ਪੜ੍ਹਦੇ ਸੀ ਉਹਨਾਂ ਨੂੰ ਮੈਰੀਟੋਰੀਅਸ ਸਕੂਲ ਬਣਾ ਕੇ ਦਿੱਤੇ ਸੀ, ਉਹ ਸਾਰੀਆਂ ਚੀਜ਼ਾਂ ਸਰਦਾਰ SukhbirSinghBadal ਹਲਕਿਆਂ ਦੇ ਵਿੱਚ ਅਨਾਉਂਸ ਕਰ ਰਹੇ ਹੈ ਕਿ ਜਿਹੜੇ ਪੁਰਾਣੇ ਕੰਮ ਚੱਲਦੇ ਸੀ shiromaniakalidal ਦੀ ਸਰਕਾਰ ਦੇ ਵਿੱਚ ਉਹ ਵੀ, ਤੇ ਜਿਹੜੇ ਹਲਕਿਆਂ ਦੇ ਵਿੱਚ ਹੋਰ ਵੀ ਕੰਮ ਹੋਣ ਲਈ ਲੋੜ ਹੈ, ਡਿਵੈਲਪਮੈਂਟ ਦੀ ਲੋੜ ਹੈ, ਉਹ ਅਸੀਂ ਆਉਣ ਵਾਲੀ ਆਪਦੀ ਸਰਕਾਰ ਦੇ ਵਿੱਚ ਕਰਾਂਗੇ।
ਬਿਲਕੁਲ, ਵੱਡੇ ਵੱਡੇ ਵਾਅਦਿਆਂ ਦੀ ਜਿਹੜੀ ਹੈ ਉਹ ਝੜੀ ਲਾਈ ਜਾ ਰਹੀ ਹੈ ਲਗਾਤਾਰ। SukhbirSinghBadal ਇਹਨਾਂ ਰੈਲੀਆਂ ਦੇ ਵਿੱਚ ਜਿੱਥੇ ਪੁਰਾਣੇ ਸਮੇਂ ਤੇ ਆਪਣੀਆਂ ਪ੍ਰਾਪਤੀਆਂ ਗਿਣਾ ਰਹੇ ਹੈ, ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਗਿਣਾ ਰਹੇ ਹੈ, ਭਵਿੱਖ ਦੇ ਵਿੱਚ ਜੇਕਰ ਪੰਜਾਬ ਦੀ ਜਨਤਾ ਸੇਵਾ ਦਾ ਮੌਕਾ ਦਿੰਦੀ ਹੈ ਤਾਂ ਕੀ ਕੁਝ ਪੰਜਾਬ ਦੀ ਤਰੱਕੀ ਲਈ ਕੀਤਾ ਜਾਣਾ ਹੈ, ਕੀ ਕੁਝ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਦੇ ਲਈ ਕੀਤਾ ਜਾਣਾ ਹੈ, ਕੀ ਕੁਝ ਪੰਜਾਬ ਦੇ ਵਿੱਚ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਲਈ ਕੀਤਾ ਜਾਣਾ ਹੈ, ਕੀ ਕੁਝ ਲੋਕ ਭਲਾਈ ਸਕੀਮਾਂ ਨੂੰ ਹੋਰ ਜ਼ਿਆਦਾ ਜਿਹੜਾ ਬਜਟ ਦੇ ਕੇ, ਚਾਹੇ ਉਹ ਲੱਖ ਲੱਖ ਰੁਪਈਆ ਤੱਕ ਦੀ ਜਿਹੜਾ ਸ਼ਗਨ ਸਕੀਮ ਹੈ ਜਾਂ ਹੋਰ ਪੈਨਸ਼ਨ ਵਧਾ ਕੇ ਦਿੱਤੀ ਜਾਣੀ ਹੈ, ਆਟਾ ਦਾਲ ਸਕੀਮ ਮੁੜ ਤੋਂ ਸ਼ੁਰੂ ਕੀਤੀ ਜਾਣੀ ਹੈ, ਉਹ ਸਾਰੀਆਂ ਭਵਿੱਖ ਦੀਆਂ ਯੋਜਨਾਵਾਂ ਜਿਹੜਾ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ। ਤੋਂ 1 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ SukhbirSinghBadal ਅਤੇ ਬਿਕਰਮ ਸਿੰਘ ਮਜੀਠੀਆ ਸਮੇਤ ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੂ ਅਤੇ ਜਨਤਾ ਦੇ ਨਾਲ ਆਪਣੇ ਵਿਚਾਰ ਸਾਂਝੇ ਕਰੂ।